ਦੋਸਤੋ, ਸੱਪ ਇੱਕ ਅਜਿਹਾ ਜੀਵ ਹੈ ਜਿਸ ਦੇ ਬਾਰੇ ਸੁਣ ਕੇ ਹੀ ਇਨਸਾਨ ਦੀ ਰੂਹ ਕੰਬ ਜਾਂਦੀ ਹੈ। ਜੇਕਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਸੱਪ ਆ ਜਾਵੇ ਤਾਂ ਤੁਸੀਂ ਕੁਝ ਸਕਿੰਟਾਂ ਲਈ ਕੁਝ ਨਹੀਂ ਸਮਝ ਸਕਦੇ। ਜੇਕਰ ਸੱਪ ਦੇ ਡੰਗਣ ਤੋਂ ਬਾਅਦ ਮੌਕੇ 'ਤੇ ਇਲਾਜ ਨਾ ਕਰਵਾਇਆ ਜਾਵੇ ਤਾਂ ਮੌਤ ਲਗਭਗ ਤੈਅ ਹੁੰਦੀ ਹੈ। ਇਸ ਦੇ ਬਾਵਜੂਦ ਵੀ ਸੱਪ ਦਾ ਘਾਤਕ ਦੁਸ਼ਮਣ ਮੰਨੇ ਜਾਣ ਵਾਲੇ ਨਿਉਲੇ ਕਿਵੇਂ ਬਚ ਜਾਂਦੇ ਹਨ? ਅਸੀਂ ਸਾਰੇ ਜਾਣਦੇ ਹਾਂ ਕਿ ਵੱਡੇ ਵੱਡੇ ਜਾਨਵਰ ਵੀ ਸੱਪ ਦੇ ਜ਼ਹਿਰ ਨਾਲ ਸ਼ਿਕਾਰ ਹੋ ਜਾਂਦੇ ਹਨ, ਪਰ ਨਿਉਲੇ ਕਿਵੇਂ ਬਚ ਜਾਂਦੇ ਹਨ? ਤੁਸੀਂ ਸ਼ਾਇਦ ਕਦੇ ਸੋਚਿਆ ਹੋਵੇਗਾ ਕਿ ਨਿਉਲੇ ਡੰਗਣ ਤੋਂ ਬਾਅਦ ਵੀ ਸੱਪ ਨਾਲ ਲੜਦਾ ਰਹਿੰਦਾ ਹੈ। ਨਿਉਲਾ ਵੱਡੇ ਤੋਂ ਵੱਡੇ ਸੱਪਾਂ ਤੋਂ ਵੀ ਬਚਦਾ ਹੈ ਅਤੇ ਜ਼ਿਆਦਾਤਰ ਮਾਮਲਿਆਂ ਵਿੱਚ ਇਹ ਉਸ ਨੂੰ ਮਾਰਨ ਤੋਂ ਬਾਅਦ ਹੀ ਮਰਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਉਹ ਇਸ ਖਤਰਨਾਕ ਜੀਵ ਦੇ ਜ਼ਹਿਰ ਤੋਂ ਕਿਵੇਂ ਬਚਦਾ ਹੈ? ਉਸ ਕੋਲ ਅਜਿਹਾ ਕੀ ਹੈ? ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਸੱਪ ਨਿਉਲਿਆਂ ਦੇ ਬੱਚਿਆਂ ਨੂੰ ਖਾਂਦੇ ਹਨ, ਪਰ ਜਦੋਂ ਵੱਡੇ ਨਿਉਲਿਆਂ ਦੀ ਗੱਲ ਆਉਂਦੀ ਹੈ ਤਾਂ ਉਹ ਸੱਪ ਨੂੰ ਡੰਗ ਮਾਰਦੇ ਹਨ। ਅਸਲ ਵਿੱਚ ਨਿਉਲਿਆਂ ਦੇ ਸਰੀਰ ਵਿੱਚ ਐਸੀਟਿਲਕੋਲੀਨ ਹੁੰਦਾ ਹੈ। ਇਹ ਇੱਕ ਨਿਊਰੋਟ੍ਰਾਂਸਮੀਟਰ ਹੈ ਜੋ ਉਹਨਾਂ ਦੇ ਦਿਮਾਗ ਵਿੱਚ ਮੌਜੂਦ ਹੁੰਦਾ ਹੈ। ਇਹ ਖੂਨ ਵਿੱਚ ਮਿਲਾਏ ਗਏ ਜ਼ਹਿਰ ਦੇ ਨਿਊਰੋਟੌਕਸਿਨ ਪ੍ਰਭਾਵ ਨੂੰ ਘਟਾਉਂਦਾ ਹੈ। ਇਸ ਕਾਰਨ ਸੱਪ ਦੇ ਜ਼ਹਿਰ ਨਾਲ ਨਿਉਲੇ ਨਹੀਂ ਮਰਦੇ। ਉਹ ਜ਼ਹਿਰ ਤੋਂ ਮੁਕਤ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਕੁਝ ਨਹੀਂ ਹੁੰਦਾ। ਇਹ ਵੱਖਰੀ ਗੱਲ ਹੈ ਕਿ ਕਈ ਵਾਰ ਸੱਪ ਵੀ ਨਿਉਲਿਆਂ ਨੂੰ ਪਛਾੜ ਦਿੰਦੇ ਹਨ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਨਿਉਲੇ ਅਤੇ ਸੱਪਾਂ ਵਿਚਕਾਰ ਦੁਸ਼ਮਣੀ ਕੁਦਰਤੀ ਤੌਰ 'ਤੇ ਹੁੰਦੀ ਹੈ। ਸੱਪ ਸਿਰਫ ਨਿਉਲਿਆਂ ਲਈ ਭੋਜਨ ਹਨ ਅਤੇ ਉਹ ਸਿਰਫ ਭੋਜਨ ਲਈ ਸੱਪਾਂ ਦਾ ਸ਼ਿਕਾਰ ਕਰਦੇ ਹਨ। ਦਿਲਚਸਪ ਗੱਲ ਇਹ ਹੈ ਕਿ ਨਿਉਲੇ ਜ਼ਿਆਦਾਤਰ ਪਹਿਲਾਂ ਹਮਲਾ ਨਹੀਂ ਕਰਦੇ, ਉਹ ਸਿਰਫ ਆਪਣੇ ਆਪ ਨੂੰ ਜਾਂ ਆਪਣੇ ਬੱਚਿਆਂ ਨੂੰ ਸੱਪ ਦੇ ਹਮਲੇ ਤੋਂ ਬਚਾਉਣ ਲਈ ਹਮਲਾ ਕਰਦੇ ਹਨ। ਇੰਡੀਅਨ ਗ੍ਰੇ ਨਿਉਲੇ ਨੂੰ ਸਭ ਤੋਂ ਖਤਰਨਾਕ ਸੱਪਾਂ ਮਾਰਨ ਵਾਲਾ, ਯਾਨੀ ਕਿ ਸੱਪਾਂ ਦਾ ਦੁਸ਼ਮਣ ਮੰਨਿਆ ਜਾਂਦਾ ਹੈ। ਇਹ ਕਿੰਗ ਕੋਬਰਾ ਨੂੰ ਵੀ ਮਾਰਨ ਵਿੱਚ ਸਮਰੱਥਾ ਰੱਖਦਾ ਹੈ।